ਅਸੀਂ ਮੂਵੀ ਦੇਖੀ ਸੀਗੀ ਕਰਤਾਰ ਸਿੰਘ ਸਰਾਭਾ, ਸਾਨੂੰ ਬਾਹਲੀ ਵਧੀਆ ਲੱਗੀ। ਉਹਦੇ ਜਿਹਦੇ ਵਿੱਚ ਸਾਡੀ ਹਿਸਟਰੀ ਦੱਸੀ ਹੋਈ ਹੈ ਅਤੇ ਸ਼ਹੀਦਾਂ ਬਾਰੇ ਦੱਸਿਆ ਹੋਇਆ ਵੀ ਕਿ ਕਿੱਦਾਂ ਉਹਨਾਂ ਨੇ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਸੀਗੀ ਸਾਡਾ ਦੇਸ਼ ਆਜ਼ਾਦ ਕਰਾਉਣ ਲਈ, ਅਤੇ ਸਾਨੂੰ ਬਾਹਲੀ ਵਧੀਆ ਲੱਗੀ। ਅਸੀਂ ਪ੍ਰੋਡਿਊਸਰ ਨੂੰ ਕਰਨਾ ਚਾਹੁੰਦੇ ਹਾਂ thanks ਵੀ ਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹ ਯੂਥ ਆ, ਉਹਨੂੰ ਕਨਵਿੰਸ ਕਰਦੇ ਨੇ ਦੇਖਣ ਲਈ ਵੀ ਕਿ ਕੀ ਹੋਇਆ ਸੀਗਾ ਪਾਸਟ ਦੇ ਵਿੱਚ।
ਯਾ।
Yeah, I'm give
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਕੀਰਤ ਹੈ ਜੀ। ਅਤੇ ਜੋ ਇਸ ਮੂਵੀ ਬਾਰੇ ਦੱਸਿਆ, ਉਹ ਬਹੁਤ ਵਧੀਆ ਦੱਸਿਆ। ਜਿਹੜੀ ਆਉਣ ਵਾਲੀ ਪੀੜ੍ਹੀ, ਉਹਨਾਂ ਨੂੰ ਵਧੀਆ ਸਿੱਖਿਆ ਮਿਲਣੀ ਚਾਹੀਦੀ ਹੈ। ਇੱਦਾਂ ਦੀਆਂ ਹੋਰ ਮੂਵੀਆਂ ਬਣਨ। ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਹੀ ਇੰਨੀ ਕਹੂੰਗਾ ਕਿ ਹੋਰ ਇਹ ਤੋਂ ਹੋਰ ਵਧੀਆ ਮੂਵੀਆਂ ਬਣਾਓ, ਕਿ ਇਹ ਮੂਵੀ ਬਹੁਤ ਵਧੀਆ ਵਾ। Thank you.
ਮੇਰਾ ਨਾਮ ਸਿਮੀ ਆ।
ਮੇਰਾ ਨਾਮ ਜੈਸਿਕਾ ਹੈ ਤੇ ਸਾਨੂੰ ਇਹ ਮੂਵੀ ਦੇਖ ਕੇ ਬਹੁਤ ਵਧੀਆ ਲੱਗਿਆ। ਅਸੀਂ ਆਪਣੀ ਹਿਸਟਰੀ ਦੇ ਨਾਲ ਕਨੈਕਟ ਹੋਏ ਆ ਤੇ ਸਾਨੂੰ ਸ਼ਹੀਦਾਂ ਦਾ ਲਾਈਕ
ਯਾ। ਔਰ
ਦੇਖ ਕੇ ਬਹੁਤ ਵੱਡੀ ਅਸੀਂ ਇੰਸਪਾਇਰਡ ਹੋਏ ਆ, ਤਾਂ ਇਹ ਛੋਟਾ ਹੁੰਦਾ ਦਾ ਸ਼ਹੀਦੀ ਬਣਿਆ।
ਹਾਂ।
ਸ਼ਹੀਦਾਂ ਨੇ ਸਾਡੇ ਦੇਸ਼ ਲਈ ਕੀ ਕੀਤਾ।
ਯਾ।
ਐਂਡ ਜਿਹੜੀ ਕਰਤਾਰ ਸਿੰਘ ਸਰਾਭਾ ਮੂਵੀ ਆ, ਉਹ ਦੁਬਈ ਦੇ ਵਿੱਚ ਮੂਵੀ ਫੈਸਟੀਵਲ ਦੇ ਵਿੱਚ ਨੋਮੀਨੇਟ ਹੋਈ ਆ ਤੇ ਸਾਡੀਆਂ ਬੈਸਟ ਵਿਸ਼ਿਜ਼ ਨੇ।
ਫਿਲਮ
ਸਾਡੀ ਬੈਸਟ ਵਿਸ਼ਿਜ਼ ਆ, ਉਹ ਨੋਮੀਨੇਟ ਹੋਵੇ ਤਾਂ ਵਿਨ ਹੋਵੇ ਅਵਾਰਡ ਉਹਨਾਂ ਨੂੰ। ਤਾਂ ਸਾਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ ਇੱਥੇ ਮੂਵੀ ਦੇਖਣ ਆਉਣ ਨੂੰ। ਧੰਨਵਾਦ ਜਿਨ੍ਹਾਂ ਨੇ ਮੂਵੀ ਬਣਾਈ ਆ ਤੇ ਸਾਡੇ ਟੀਚਰ ਜਿਹੜੇ ਸਾਨੂੰ ਲਿਆਂਦਾ ਇੱਥੇ ਦੇਖਣ ਲਈ। ਬਹੁਤ ਵਧੀਆ ਲੱਗੀ ਮੂਵੀ ਆ।
ਯਾ।
ਨੋਮੀਨੇਸ਼ਨ ਲਈ ਬਹੁਤ ਬਹੁਤ ਮੁਬਾਰਕਬਾਦ। ਮੈਂ ਚਾਹੁੰਦਾ ਕਿ ਸਾਡੀ ਮੂਵੀ ਇਹ ਜਿਹੜੀ ਪੰਜਾਬੀ ਸੱਭਿਆਚਾਰ ਲਈ ਜੁੜੀ ਹੋਈ, ਸਾਡੇ ਇਤਿਹਾਸ ਨਾਲ ਜੁੜੀ ਹੋਈ ਹੈ, ਉਹ ਬਹੁਤ ਵੱਡਾ ਅਵਾਰਡ ਪ੍ਰਾਪਤ ਕਰਕੇ ਆਏ ਦੁਬਈ ਤੋਂ। ਅਤੇ ਮੈਂ ਆਪਣੇ ਵੀਰ ਅੰਮ੍ਰਿਤ ਸਰਾਭਾ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਉਹ ਇੱਦਾਂ ਦੀਆਂ ਮੂਵੀ ਹੋਰ ਬਣਾਉਂਦੇ ਆਉਣ। ਅੱਜ ਜਿਹੜਾ ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਜੋ ਦੇਖ ਰਿਹਾ ਕਿ ਹਾਂ, ਅਸੀਂ ਮੂਵੀ ਦੇਖਣ ਜਾਣੀ ਆ ਜਾਂ ਮੂਵੀ ਤੋਂ ਇੰਸਪਾਇਰੇਸ਼ਨ ਜੋ ਮਿਲ ਰਹੀ ਹੈ ਅਤੇ ਲੋਕਾਂ ਤੋਂ ਪਿਆਰ ਮਿਲ ਰਿਹਾ ਮੂਵੀ ਨੂੰ, ਉਹ ਉਵੇਂ ਦੀ ਮੂਵੀ ਇੱਕ ਹੋਰ ਮੂਵੀ ਲੈ ਕੇ ਆਉਣ, ਆਪਣੀ ਹਿਸਟਰੀ ਨਾਲ ਮੂਵੀ ਇੱਦਾਂ ਬਣਦੀਆਂ ਰਹਿਣ ਤਾਂ ਕਿ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਸਾਡੇ ਸ਼ਹੀਦਾਂ ਦਾ ਕੀ ਕਿਰਦਾਰ ਸੀ ਸਾਡੀ ਜ਼ਿੰਦਗੀ ਦੇ ਵਿੱਚ। ਸੋ ਸਾਡੀ ਜ਼ਿੰਦਗੀ ਆਉਣ ਵਾਲੀ ਅਤੇ ਸਾਡੇ ਆਉਣ ਵਾਲੇ ਜਿਹੜੇ ਪੀੜ੍ਹੀ ਹੈ, ਉਹਨਾਂ ਨੂੰ ਆਪਣੇ ਇਤਿਹਾਸ ਨਾਲ ਪਤਾ ਲੱਗੇ ਕਿ ਸਾਡਾ ਇਤਿਹਾਸ ਕਿੰਨਾ ਰਿਚ ਹੈ ਜੀ।
ਆਪਣੀਆਂ ਕਿਵੇਂ ਦਿਓਗੇ ਉਹਨਾਂ ਨੂੰ ਦੁਬਈ ਫਿਲਮ ਫੈਸਟੀਵਲ ਦੇ ਅਵਾਰਡ ਲਈ?
ਮੈਂ ਦਿਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ ਆਪਣੇ ਅੰਮ੍ਰਿਤ ਵੀਰੇ ਨੂੰ ਕਿ ਉਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਹੁੰਦਾ ਜੀ। ਇਹ ਸਿਰਫ ਇੱਕ ਆਪਣੀ ਇੱਕ ਹਿਸਟਰੀ ਨੂੰ ਵਿਖਾਇਆ ਗਿਆ, ਆਪਣੀ ਹਿਸਟਰੀ ਨੂੰ ਕਿ।
ਮੇਰਾ ਨਾਮ ਸਵੈਬਦੀਪ ਜੋਹਲ ਆ, ਬੱਚੇ ਮੈਨੂੰ ਮਿਸ ਜੋਹਲ ਬੁਲਾਉਂਦੇ ਹਨ ਤੇ ਮੈਂ ਕੁਈਨ ਐਲਿਜ਼ਬੈਥ ਸੈਕੰਡਰੀ ਸਕੂਲ ਵਿੱਚ ਪੜ੍ਹਾਉਂਦੀ ਹਾਂ। ਐਂਡ ਹਾਂਜੀ, ਫੋਰ ਸ਼ੋਰ ਜ਼ਰੂਰ ਮਿਲਦੀ ਹੈ ਪ੍ਰੇਰਨਾ ਬੱਚਿਆਂ ਨੂੰ, ਕਿਉਂਕਿ ਜੇ ਇਹਨਾਂ ਨੂੰ ਆਪਣੀ ਹਿਸਟਰੀ, ਇਤਿਹਾਸ ਬਾਰੇ ਨਹੀਂ ਪਤਾ ਹੋਏਗਾ ਤੇ ਅੱਗੇ ਜ਼ਿੰਦਗੀ ਜੀਣਗੇ, ਇਹਨਾਂ ਨੂੰ ਪਤਾ ਨਹੀਂ ਲੱਗੇਗਾ ਕਿ ਸਾਡੀ ਹਿਸਟਰੀ ਕੀ ਹੈ, ਸਾਡੀ ਹੈਰੀਟੇਜ ਕੀ ਆ। ਸੋ ਇਸ ਤਰ੍ਹਾਂ ਦੀਆਂ ਫਿਲਮਾਂ ਜੋ ਤੁਸੀਂ ਬਣਾਉਂਦੇ ਆ, ਬੱਚਿਆਂ ਨਾਲ ਕਨੈਕਸ਼ਨ ਹੁੰਦਾ ਹੈ ਤੇ ਦੇ ਨੋ ਕਿ history holds them back, so they feel like community ਨੂੰ ਬਿਲੋਂਗ ਕਰਦੇ, ਇੱਕ ਸੱਭਿਆਚਾਰ ਨੂੰ ਬਿਲੋਂਗ ਕਰਦੇ ਆ।
ਜੀ।
ਹਾਂਜੀ, ਮੈਂ ਕਹਿਣਾ ਚਾਹਾਂਗੀ ਕਿ ਬਹੁਤ ਵਧੀਆ ਗੱਲ ਹੈ ਕਿ ਇਹ ਫਿਲਮ ਬਹੁਤ ਵਧੀਆ ਹੈ, ਕਿਉਂਕਿ ਇਹ ਸ਼ਹੀਦਾਂ ਬਾਰੇ ਗੱਲ ਕਰਦੀ ਹੈ, ਗਦਰੀ ਬਾਬਿਆਂ ਬਾਰੇ ਗੱਲ ਕਰਦੀ ਹੈ ਤੇ ਕਰਤਾਰ ਸਿੰਘ ਸਰਾਭਾ ਬਾਰੇ ਜ਼ਿਆਦਾ ਲੋਕ ਜਾਣਦੇ ਨਹੀਂ ਹਨ। ਸ਼ਹੀਦ ਭਗਤ ਸਿੰਘ ਬਾਰੇ ਬਹੁਤ ਜਾਣਦੇ ਹਨ, ਕਿਉਂਕਿ ਮੈਂ ਵੀ ਉਹਨਾਂ ਦੀ ਬਿਗ ਫੈਨ ਹਾਂ। ਤੇ ਕਿਉਂਕਿ ਸ਼ਹੀਦ ਭਗਤ ਸਿੰਘ ਦੇ ਜੋ ਫੈਨ, ਜੋ ਉਹਨਾਂ ਦਾ ਰੋਲ ਮਾਡਲ ਸੀਗਾ, ਕਰਤਾਰ ਸਿੰਘ ਸਰਾਭਾ ਸਨ। ਤੋ ਜਦੋਂ ਮੈਂ ਛੋਟੀ ਹੁੰਦੀ ਸੀ ਪੰਜਾਬ ਦੇ ਵਿੱਚ ਤੇ ਮੈਂ ਉਹਨਾਂ ਦੀ ਫੋਟੋ ਦੇਖਦੀ ਹੁੰਦੀ ਸੀ, ਸਾਡੇ ਨੇਬਰਸ ਦੇ ਘਰ 'ਚ ਹੁੰਦੀ ਸੀ, ਤੇ ਮੈਂ ਕਹਿਣਾ, "ਇਹ ਕੌਣ ਆ?" ਉਹਨਾਂ ਨੇ ਕਹਿਣਾ, "ਇਹ ਕਰਤਾਰ ਸਿੰਘ ਸਰਾਭਾ ਆ।" ਪਰ ਬਸ ਉਹੀ ਮੈਨੂੰ ਕਨੈਕਸ਼ਨ ਆ ਕਰਤਾਰ ਸਿੰਘ ਸਰਾਭਾ ਦੇ ਬਾਰੇ, ਪਰ ਹੋਰ ਬਾਕੀ ਨਹੀਂ ਪਤਾ। ਸ਼ਹੀਦ ਊਧਮ ਸਿੰਘ ਬਾਰੇ ਪਤਾ ਆ, ਸ਼ਹੀਦ ਭਗਤ ਸਿੰਘ ਬਾਰੇ ਪਤਾ ਆ। ਸੋ ਇਹ ਜੋ ਤੁਸੀਂ ਫਿਲਮ ਬਣਾਈ ਆ, ਇਹ ਬੱਚਿਆਂ ਨੂੰ ਤੇ ਸਾਨੂੰ ਪ੍ਰੇਰਨਾ ਦੇਗੀ ਕਿ ਸਾਡੇ ਸ਼ਹੀਦਾਂ ਨੇ ਸਾਨੂੰ ਜੋ ਫਰੀਡਮ ਦਿੱਤਾ, ਆਜ਼ਾਦੀ ਦਿੱਤੀ ਆ, ਕੀ ਕੀ ਕਰਕੇ ਦਿੱਤੀ ਹੈ ਤੇ ਸਾਨੂੰ ਇਸ ਆਜ਼ਾਦੀ ਨੂੰ ਸਿੰਪਲੀ ਨਹੀਂ ਲੈਣਾ ਚਾਹੀਦਾ। We have to make sure ਕਿ ਰਿਮੈਂਬਰ ਕਿ ਜੋ ਸਾਡੇ ਬਜ਼ੁਰਗਾਂ ਨੇ ਕੀਤਾ ਹੈ, ਉਹਨਾਂ ਨੂੰ ਅੱਗੇ ਪ੍ਰਾਊਡ ਕਰਨ ਦੇ ਲਈ ਅਸੀਂ ਕੀ ਕਰ ਸਕਦੇ ਹਾਂ ਐਜ਼ ਇੰਡੀਵਿਜੂਅਲਸ। ਮੈਨੂੰ ਬਹੁਤ ਚੰਗਾ ਲੱਗਾ। I want to say thank you to him because main thing is ਜਦੋਂ ਅਸੀਂ ਪੈਸੇ ਕਮਾਉਣ ਲੱਗ ਜਾਂਦੇ ਹਾਂ, ਅਸੀਂ ਹਮੇਸ਼ਾ ਸੋਚਦੇ ਹਾਂ ਮੈਂ, ਮੈਂ, ਮੇਰਾ ਕੀ, ਮੇਰਾ ਪਰਿਵਾਰ। ਪਰ ਜੋ ਇਨਸਾਨ ਇੱਦਾਂ ਦੇ ਕੰਮ ਕਰਦੇ ਹਨ ਕਿ ਸਾਡੇ ਕੋਲ ਇੱਕ ਟੈਲੈਂਟ ਹੈਗਾ, ਸਕਿੱਲ ਲੈਵਲ ਹੈਗਾ, ਉਸ ਨਾਲ ਅਸੀਂ ਸੱਭਿਆਚਾਰ ਬਾਰੇ ਕੀ ਕਰ ਸਕਦੇ ਹਾਂ, ਆਪਣੀ ਕਮਿਊਨਿਟੀ ਨੂੰ ਕੀ ਦੇ ਸਕਦੇ ਹਾਂ, ਉਹ ਜੋ ਉਹਨਾਂ ਨੇ ਸਟੈਪ ਚੱਕਿਆ, in my opinion it's like I have so much gratitude for him ਕਿ ਇੱਦਾਂ ਦੇ ਸਟੈਪ ਲੈਣਾ ਈਜ਼ੀ ਨਹੀਂ ਹੈ। ਜਦੋਂ ਪੈਸੇ ਹੁੰਦੇ ਆ, ਬੰਦਾ ਆਪਣੇ ਬਾਰੇ ਸੋਚਦਾ ਹੈ ਨਾ। ਤੋ ਮੈਂ ਉਹਨਾਂ ਨੂੰ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ।
Freedom fighter. I have a deep appreciation for the Sikh and Punjabi people. So to learn more about this freedom fighter, it'll be very educational for me. And I also am really excited about a local filmmaker who's able to promote the movie in Surrey and in British Columbia. And congratulations also for getting nominated for a film award.
ਨੂੰ ਅੰਮ੍ਰਿਤ ਬਾਈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਰਾਭਾ ਟਰਾਂਸਪੋਰਟ ਦੇ ਸਾਰੇ ਹੀ ਉਹਨਾਂ ਵਰਕਰਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਰਾਭਾ ਫਿਲਮ ਨੂੰ ਕਾਮਯਾਬ ਕੀਤਾ, ਲੋਕਾਂ ਤੱਕ ਪਹੁੰਚਾਇਆ, ਤੇ ਮੈਂ ਉਮੀਦ ਕਰਦਾ ਕਿ ਦੁਬਈ ਦੇ ਵਿੱਚ ਜਿਹੜੇ ਲੋਕੀ ਨੇ ਉਹ ਵੀ ਸਰਾਹੁਣਗੇ ਜੀ।
ਭਾਰਤ ਦੇ ਮਹਾਨ ਸ਼ਹੀਦ, ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਜੀਵਨੀ ਤੇ ਬਣਾਈ ਗਈ ਪ੍ਰੋਡਿਊਸਰ ਅੰਮ੍ਰਿਤ ਸਰਾਭਾ ਕੈਨੇਡਾ ਵੱਲੋਂ ਫਿਲਮ ਸਰਾਭਾ ਨੂੰ ਹੁਣ ਪੂਰੀ ਤਰ੍ਹਾਂ ਭਾਰਤ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਪੂਰਾ ਪਿਆਰ ਮਿਲ ਰਿਹਾ ਹੈ ਔਰ ਸਕੂਲੀ ਬੱਚੇ ਵੀ ਇਸ ਫਿਲਮ ਨੂੰ ਦੇਖਣ ਲਈ ਬੜੇ ਉਤਸ਼ਾਹਿਤ ਹਨ। ਅੱਜ ਵੀ ਨਿਊ ਵੈਸਟਮਿਨਸਟਰ ਕੈਨੇਡਾ ਦੇ ਸ਼ਹਿਰ ਦੇ ਲੈਂਡਮਾਰਕ ਸਿਨੇਮਾ ਦੇ ਵਿੱਚ ਇਸ ਫਿਲਮ ਨੂੰ ਦਿਖਾਉਣ ਲਈ ਸਕੂਲੀ ਬੱਚਿਆਂ ਦੇ ਨਾਲ ਉਹਨਾਂ ਦੇ ਟੀਚਰ ਸਾਹਿਬਾਨ ਵੀ ਪਹੁੰਚੇ ਨੇ ਔਰ ਇਸ ਫਿਲਮ ਨੂੰ ਦੇਖਣ ਲਈ ਬੱਚੇ ਬਹੁਤ ਜ਼ਿਆਦਾ ਉਤਸ਼ਾਹਿਤ ਨਜ਼ਰ ਆਏ ਨੇ ਔਰ ਉਹਨਾਂ ਨੇ ਨਾਲ ਹੀ ਫਿਲਮ ਦੇਖਣ ਤੋਂ ਬਾਅਦ ਇਹ ਗੱਲ ਦੱਸੀ ਹੈ ਕਿ ਫਿਲਮ ਬਹੁਤ ਹੀ ਵਧੀਆ ਸੀ। ਸ਼ਹੀਦਾਂ ਦੇ ਬਾਰੇ ਉਹਨਾਂ ਨੂੰ ਜੋ ਜਾਣਕਾਰੀ ਇਹ ਫਿਲਮ ਦੇਖ ਕੇ ਮਿਲੀ ਹੈ, ਉਹ ਪਹਿਲਾਂ ਕਦੀ ਨਹੀਂ ਮਿਲੀ ਸੀ, ਕਿਉਂਕਿ ਜੋ ਅੱਜ ਕੱਲ੍ਹ ਦੇ ਬੱਚੇ ਹਨ, ਉਹ ਜੋ ਦੇਖਦੇ ਹਨ ਉਹਦੇ ਤੇ ਹੀ ਵਿਸ਼ਵਾਸ ਕਰਦੇ ਹਨ ਔਰ ਬੱਚਿਆਂ ਨੂੰ ਦੇਖ ਕੇ ਪਤਾ ਲੱਗਿਆ ਹੈ ਕਿ ਕਿਸ ਤਰ੍ਹਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੀ ਸ਼ਹਾਦਤ ਦੇ ਕੇ ਦੇਸ਼ ਨੂੰ ਆਜ਼ਾਦੀ ਦਵਾਈ ਸੀ। ਉਹਨਾਂ ਨੂੰ ਇਹ ਮੂਵੀ ਬਹੁਤ ਵਧੀਆ ਲੱਗੀ ਹੈ ਤੇ ਉਹਨਾਂ ਨੇ ਇਸ ਫਿਲਮ ਦੇ ਪ੍ਰੋਡਿਊਸਰ ਅੰਮ੍ਰਿਤ ਸਰਾਭਾ ਨੂੰ, ਡਾਇਰੈਕਟਰ ਕੇ ਕਵੀਰਾਜ ਨੂੰ ਤੇ ਪੂਰੀ ਫਿਲਮ ਦੀ ਟੀਮ ਨੂੰ ਵਧਾਈ ਦਿੱਤੀ ਹੈ ਅਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦੀਆਂ ਹੋਰ ਫਿਲਮਾਂ ਵੀ ਅੱਗੇ ਉਹ ਬਣਾਉਂਦੇ ਰਹਿਣ। ਅਤੇ ਨਾਲ ਹੀ ਇਸ ਦੇ ਨਾਲ ਹੀ ਜੋ ਦੁਬਈ ਫਿਲਮ ਫੈਸਟੀਵਲ ਦੇ ਵਿੱਚ ਇਸ ਫਿਲਮ ਨੂੰ ਨੋਮੀਨੇਟ ਕੀਤਾ ਗਿਆ ਹੈ ਇੱਕ ਅਵਾਰਡ ਦੇਣ ਦੇ ਲਈ, ਉਸ ਦੇ ਲਈ ਸਾਰਿਆਂ ਬੱਚਿਆਂ ਨੇ ਮਿਲ ਕੇ, ਟੀਚਰ ਸਾਹਿਬਾਨਾਂ ਨੇ ਮਿਲ ਕੇ ਇਸ ਫਿਲਮ ਦੀ ਟੀਮ ਨੂੰ ਪੂਰੀ ਤਰ੍ਹਾਂ ਆਪਣੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਹਨ ਤੇ ਇਹਦੇ ਨਾਲ ਹੀ ਇਹ ਗੱਲ ਕਹੀ ਹੈ ਕਿ ਇਹ ਫਿਲਮ ਦੁਬਈ ਫਿਲਮ ਫੈਸਟੀਵਲ ਦੇ ਵਿੱਚ ਇੱਕ ਵੱਡਾ ਅਵਾਰਡ ਪ੍ਰਾਪਤ ਕਰਕੇ ਆਵੇ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀਆਂ ਫਿਲਮਾਂ ਪ੍ਰੋਡਿਊਸਰ ਸਾਹਿਬਾਨ ਹੋਰ ਬਣਾਉਂਦੇ ਰਹਿਣ। ਆਪਣੇ ਸਹਿਯੋਗੀ ਅਰਸ਼ ਦੇ ਨਾਲ ਰਾਜ ਬੱਬਰ, Desh Duniya, ਕੈਨੇਡਾ, ਸਰੀ।